Punjab ਦੇ ਲੁਧਿਆਣਾ ਜ਼ਿਲ੍ਹੇ ਵਿੱਚ ਥਾਣਾ ਡਿਵੀਜ਼ਨ ਨੰਬਰ ਪੰਜ ਵਿੱਚ ਪੁਲਿਸ ਨੇ ਖਾਲਿਸਤਾਨ ਸਮਰਥਕ ਅੰਮ੍ਰਿਤਪਾਲ ਸਿੰਘ ਖਿਲਾਫ ਨਫ਼ਰਤੀ ਭਾਸ਼ਣ ਦੇਣ ਦੇ ਦੋਸ਼ ਵਿੱਚ ਮਾਮਲਾ ਦਰਜ ਕੀਤਾ ਹੈ। ਮੁਲਜ਼ਮਾਂ ਨੇ ਹਥਿਆਰਾਂ ਨੂੰ ਉਤਸ਼ਾਹਿਤ ਕਰਨ, ਹਥਿਆਰਾਂ ਦਾ ਭੰਡਾਰ ਕਰਨ ਅਤੇ Congress ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਸਨ। ਮੁਲਜ਼ਮ ਅੰਮ੍ਰਿਤਪਾਲ ਸਿੰਘ ਮੋਗਾ ਜ਼ਿਲ੍ਹੇ ਦੇ ਪਿੰਡ ਅਜੇ ਤੱਕ ਉਹ ਪੁਲਿਸ ਦੀ ਗ੍ਰਿਫਤ ਤੋਂ ਵੀ ਬਾਹਰ ਹੈ। ਇੰਟਰਵਿਊ ਤੋਂ ਪਤਾ ਲੱਗਾ ਹੈ ਕਿ ਏਸੀਪੀ ਡਿਟੈਕਟਿਵ ਸੁਮਿਤ ਸੂਦ ਭਾਈਵਾਲਾ ਚੌਂਕ ਵਿੱਚ ਗਸ਼ਤ ਕਰ ਰਹੇ ਸਨ। ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਅੰਮ੍ਰਿਤਪਾਲ ਸੋਸ਼ਲ ਮੀਡੀਆ ਤੇ ਇੱਕ ਚੈਨਲ ਤੇ ਇੰਟਰਵਿਊ ਦੇ ਰਿਹਾ ਹੈ, ਜਿਸ ਵਿੱਚ ਉਹ ਸੂਬਾ Congress ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਇੱਕੀ ਨਵੰਬਰ ਨੂੰ ਕੀਤੇ ਟਵੀਟ ਦਾ ਵਿਰੋਧ ਕਰ ਰਹੇ ਹਨ ਕਿ ਲੋਕ ਬੱਤੀ ਬੋਰ ਬਾਰਾਂ ਬੋਰ ਦੇਖ ਕੇ ਹੀ ਰੌਲਾ ਪਾਉਣ ਲੱਗ ਜਾਂਦੇ ਨੇ, ਜਿਨ੍ਹਾਂ ਹਥਿਆਰਾਂ ਨੂੰ ਅਜੇ ਤੱਕ ਨਹੀਂ ਦਿਖਾਇਆ ਗਿਆ, ਉਹਨਾਂ ਨੂੰ ਦੇਖ ਕੇ ਲੋਕ ਜ਼ਹਿਰ ਖਾ ਲੈਣਗੇ। ਨਫ਼ਰਤ ਭਰੇ ਭਾਸ਼ਣ ਨੇ ਮਾਹੌਲ ਖਰਾਬ ਕਰ ਦਿੱਤਾ ਹੈ। ਪੁਲਿਸ ਮੁਤਾਬਕ ਅੰਮ੍ਰਿਤਪਾਲ ਨੇ ਅਜਿਹੀਆਂ ਗੱਲਾਂ ਕਰਕੇ Punjab ਦਾ ਮਾਹੌਲ ਖਰਾਬ ਕੀਤਾ ਹੈ।
ਜੀ।
ਹਾਂਜੀ ਸਰ।
ਹਾਂਜੀ ਸਰ, ਮ- ਇੱਕ ਮਾਮਲਾ ਦਰਜ ਕੀਤਾ ਗਿਆ ਜੀ ਪੰਜ ਨੰਬਰ ਡਿਵੀਜ਼ਨ 'ਚ, ਕੀ ਮਾਮਲਾ, ਕਿਹਨਾਂ ਦੇ ਖਿਲਾਫ ਕੀਤਾ ਗਿਆ?
ਜਿਵੇਂ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸੀਐਮ ਸਾਹਿਬ ਦਾ ਤੇ ਡੀਜੀਪੀ ਸਾਹਿਬ ਦੇ ਬੜੇ ਸਖਤ ਨਿਰਦੇਸ਼ ਦਿੱਤੇ ਸੀਗੇ ਕਿ ਜਿਹੜਾ ਵੀ ਕੋਈ ਵੀ ਹੇਟ ਸਪੀਚ ਦੇਵੇਗਾ ਤੇ ਉਹਦੇ ਖਿਲਾਫ ਕੜੇ ਐਕਸ਼ਨ ਲਿੱਤਾ ਜਾਏਗਾ। ਇਸੇ ਨੂੰ ਰੱਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਸਾਡੇ ਏਸੀਪੀ ਕ੍ਰਾਈਮ ਸ਼੍ਰੀ ਸੁਮਿਤ ਸੂਦ ਜੀ ਨੂੰ ਕਿ ਜਿਹੜਾ ਕੋਈ ਇੱਕ ਅਮਨ ਅ, ਦੀਪ ਅੰਮ੍ਰਿਤਪਾਲ ਸਿੰਘ ਮਹਿਰੋਂ, ਰੈਜ਼ੀਡੈਂਟ ਆਫ ਵਿਲੇਜ ਮਹਿਰੋਂ, ਮੋਗਾ, ਉਹਨੇ ਕੋਈ ਹੇਟ ਸਪੀਚ ਦਿੱਤੀ ਹੈ ਕਿਸੇ ਆਪਣੇ ਲੁਧਿਆਣਾ ਟਾਈਮਸ ਦੇ ਕੋਈ ਪੱਤਰਕਾਰ ਸੀਗੇ, ਉਹਨਾਂ ਨੂੰ ਇੱਕ ਉਹਨਾਂ ਨੇ ਇੰਟਰਵਿਊ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਨੇ ਆਪਣੇ ਸ਼੍ਰੀ ਰਾਜਾ ਵੜਿੰਗ ਜੀ ਬਾਰੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ ਤੇ ਉਹ ਨਾਲ ਉਹਨਾਂ ਨੇ ਗੱਲ ਕੀਤੀ ਹੈ ਕਿ ਸਾਡੇ ਕੋਲ ਕੁਝ ਹਥਿਆਰ ਹੈਗੇ ਨੇ, ਜਿਹੜਾ ਕਿ ਉਹਨਾਂ ਨੇ ਨਫ਼ਰਤ ਜਿਹੜੀ ਵਾਲੀ ਭਾਸ਼ਾ ਹੈ ਤੇ ਹੇਟ ਸਪੀਚ ਕੀਤੀ ਹੈ ਤੇ ਉਹਦੇ ਖਿਲਾਫ ਅਸੀਂ ਐਕਸ਼ਨ ਜਿਹੜਾ ਹੈਗਾ ਉਹ ਲਿੱਤਾ ਸੀ। ਐਫ ਆਈ ਆਰ ਰਜਿਸਟਰ ਕੀਤੀ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਅੰਡਰ ਸੈਕਸ਼ਨ ਇੱਕ ਸੌ ਅਠਾਸੀ, ਪੰਜ ਸੌ ਛੇ ਤੇ ਆਰਮਜ਼ ਐਕਟ।
ਜੀ ਸਰ, ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ?
ਬਿਲਕੁਲ, ਜੋ ਇਹਦੇ ਵਿੱਚ ਅਕੋਰਡਿੰਗਲੀ ਲਾਅ ਜਿਹੜਾ ਹੈਗਾ, ਅਸੀਂ ਅੱਗੇ ਇਨਵੈਸਟੀਗੇਟ ਵੀ ਕਰਾਂਗੇ ਤੇ ਉਹਨੂੰ ਅਕੋਰਡਿੰਗ ਲਾਅ ਅੱਗੇ ਪ੍ਰੋਸੀਡ ਕਰਾਂਗੇ।
ਕੋਈ ਜਾਨੋਂ ਮਾਰਨ ਦਾ ਵੀ ਇਹਦੇ 'ਚ ਕੋਈ ਦਫਾ ਲਗਾਈ, ਕੋਈ ਧਾਰਾ ਲਗਾਈ?
ਬਿਲਕੁਲ ਲਗਾਈ ਜੀ, ਕ੍ਰਿਮੀਨਲ ਇੰਟੀਮੀਡੇਸ਼ਨ ਦੀ ਅਸੀਂ ਪੰਜ ਸੌ ਛੇ ਦੀ ਧਾਰਾ ਜਿਹੜੀ ਲਾਈ ਹੈ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ, ਤਾਂ ਅਸੀਂ ਪੰਜ ਸੌ ਛੇ ਸੈਕਸ਼ਨ ਜਿਹੜਾ ਹੈਗਾ ਏਪੀਸੀ ਉਹ ਐਡ ਕੀਤਾ ਹੈ।
ਇਹ ਬੇਲੇਬਲ ਆਫੈਂਸ ਹੈ ਜਾਂ ਨਾਨ ਬੇਲੇਬਲ?
ਬੇਲੇਬਲ ਆਫੈਂਸ ਹੈ, ਲੇਕਿਨ ਅਸੀਂ ਹਾਲੇ ਇੱਕ ਸੌ ਅਠਾਸੀ ਤੇ ਆਰਮਜ਼ ਐਕਟ ਵੀ ਹੈਗਾ, ਉਹਨੂੰ ਹਾਲੇ ਪ੍ਰੋਪਰ ਇਨਵੋਕ ਕਰਕੇ ਅਸੀਂ ਫਿਰ ਕਰਾਂਗੇ।
ਸਰ, ਇੱਕ ਰਾਜਾ ਵੜਿੰਗ ਦਾ ਜਿਹੜਾ ਜ਼ਿਕਰ ਆ ਰਿਹਾ ਸੀ, ਉਹਨਾਂ ਨੇ ਵੀ ਆਪਣੇ ਮੂੰਹੋਂ ਕਿਹਾ ਕਿ ਜਾਨੋਂ ਮਾਰਨ ਦੀਆਂ ਧਮਕੀਆਂ ਨੇ, ਕੀ ਲੱਗਦਾ ਇਸ ਦੇ ਨਾਲ ਕੋਈ ਹੋਰ ਵੀ ਹੋ ਸਕਦੇ ਨੇ?
ਮੈਂ ਤੁਹਾਨੂੰ ਇਹੀ ਦੱਸਿਆ ਕਿ ਇੱਕ ਹੇਟ ਸਪੀਚ ਦਾ ਜਿਹੜਾ ਹੈਗਾ ਅਸੀਂ ਕੜਾ ਸੰਗਿਆਨ ਲਿਆ ਹੈ, ਜਿਹੜਾ ਕਿ ਹੇਟ ਸਪੀਚ ਕੀਤੀ ਹੈ। ਇੱਕ ਲੁਧਿਆਣਾ ਟਾਈਮਸ ਦੇ ਰਿਪੋਰਟਰ ਨੇ ਹੀ ਇੰਟਰਵਿਊ ਕੀਤੀ ਸੀਗੀ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਵਕੂਆ ਵੀ ਹੈਗਾ, ਇਹ ਜੋ ਸਾਨੂੰ ਹਾਲੇ ਤੱਕ ਪਤਾ ਲੱਗਿਆ ਕਿ ਉਹ ਆਰਤੀ ਚੌਂਕ ਲੁਧਿਆਣਾ ਦੇ ਨੇੜੇ ਦਾ ਹੈਗਾ। ਉਸ ਗੱਡੀ ਦੇ ਵਿੱਚ ਵਹੀਕਲ ਦੇ ਵਿੱਚ ਜਿਹੜੀ ਇੰਟਰਵਿਊ ਕੀਤੀ ਹੈ ਤੇ ਅਸੀਂ ਉਹਦਾ ਕੜਾ ਸੰਗਿਆਨ ਲੈ ਕੇ ਅਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ।
ਲੋਕਾਂ ਨੂੰ ਸਰ ਕੀ ਇੱਕ ਸੁਨੇਹਾ ਜਿਹੜਾ ਤੁਸੀਂ?
ਲੋਕਾਂ ਨੂੰ ਅਸੀਂ ਇਹੀ ਸੁਨੇਹਾ ਦਿੱਤੇ ਜਾਂਦੇ ਹਾਂ, ਦੇਣਾ ਚਾਹੁੰਦੇ ਹਾਂ ਜੀ ਕਿ ਬਿਲਕੁਲ ਵੀ ਹੇਟ ਸਪੀਚ ਨਾ ਕਰੋ, ਕਿ ਅਗਰ ਕੋਈ ਵੀ ਐਸੀ ਕਾਰਵਾਈ ਕਰਦਾ ਹੈ, ਹੇਟ ਸਪੀਚ ਕਰਦਾ ਜਾਂ ਡਿਸਪਲੇ ਆਫ ਵੈਪਨ ਕਰਦਾ ਪਬਲਿਕ ਪਲੇਟਫਾਰਮ ਤੇ, ਸੋਸ਼ਲ ਮੀਡੀਆ ਤੇ, ਤੇ ਅਸੀਂ ਐਕਸ਼ਨ ਲਵਾਂਗੇ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, S M Z news.